ਕੁੜੀ ਅੱਜ ਕੱਲ ਫੇਸਬੁੱਕ ਤੇ ਇੰਸਟਾ ਦਾ ਬੜਾ ਟ੍ਰੈਂਡ ਆ। ਇੰਸਟਾਗ੍ਰਾਮ ਤੇ ਬੱਠੇ ਭੈਣੀ ਦੇ ਇੱਕ ਦੇਸੀ ਜਿਹੇ ਜੱਟ ਦੇ ਨਾਲ ਕੁੰਡੀ ਫਸਾ ਕੇ ਬਹਿ ਜਾਂਦੀ। ਲਓ ਜੀ, ਜੱਟ ਕਿਹੜਾ ਘੱਟ ਨੇ, ਬੱਟਾਂ ਦੇ ਵਿੱਚ ਆੜਾਂ ਦੇ ਵਿੱਚ ਲਟ ਲਟ ਕੇ ਫੋਨ ਕਰਦੇ ਨੇ। ਉਹ ਕਹਿੰਦੇ ਵੀ ਇੱਥੋਂ ਲੈ ਕੇ ਉੱਥੇ ਤੱਕ ਸਾਰੀ ਪੈਲੀ ਆਪਣੀ ਆ। ਤੇ ਉਹ ਭਾਵੇਂ ਪਤੰਦਰ ਨੂੰ ਕੋਈ ਬੰਨੇ ਤੇ ਨਾ ਖੜਾ ਹੋਣ ਦੇਵੇ। ਲਓ ਜੀ, ਝੂਠ ਝਾਠ ਬੋਲ ਕੇ ਲੱਸੀਆਂ ਲੁੱਸੀਆਂ ਪਿਲਾ ਕੇ ਚੰਡੀਗੜ੍ਹ ਦੀ ਕੁੜੀ ਨੂੰ ਮਗਰ ਲਾ ਲੈਂਦੇ ਆ। ਉਹ ਬਥੇਰਾ ਕਹਿੰਦੀ ਆ ਵੀ ਚੰਡੀਗੜ੍ਹ ਦੇ ਖਰਚੇ ਬਹੁਤ, ਮੈਂ ਤਾਂ 17 ਸੈਕਟਰ ਤੋਂ ਸ਼ਾਪਿੰਗ ਕਰਦੀ ਆ। ਕਹਿੰਦਾ ਕੋਈ ਗੱਲ ਨਹੀਂ, ਬਾਪੂ ਦੇ 2 ਕਿੱਲੇ ਆਪਾਂ ਗਹਿਣੇ ਰਖਾ ਦਾਂਗੇ, ਸ਼ਾਪਿੰਗ ਤੈਨੂੰ ਪੂਰੀ ਕਰਾਂਗਾ। ਇੰਨੀਆਂ ਗੱਪਾਂ ਮਾਰਦੇ, ਕਹਿੰਦੇ ਆਪਣੀ ਬੱਸ ਆ, ਪਤਾ ਤਾਂ ਉਦੋਂ ਲੱਗਦਾ ਜਦੋਂ ਘਰ ਨੂੰ ਬੂਹਾ ਵੀ ਨਹੀਂ ਲੱਗਾ ਹੁੰਦਾ। ਨੀ ਕੁੜੀਓ, ਕੁੜੀਆਂ ਤਾਂ ਘੱਟ ਹੀ ਆ, ਬੁੜੀਆਂ ਹੀ ਜ਼ਿਆਦਾ ਨੇ। ਮਰੀਕ ਸਿੰਘ ਜੀ ਬਹੁਤ ਸਾਰਾ ਮਾਣ ਕਰਦੇ ਨੇ, so thank you so much. So ਇਸ ਡੇਰੇ ਦੇ ਸੇਵਾਦਾਰ ਨੇ ਅਮਰੀਕ ਸਿੰਘ ਜੀ, ਬਹੁਤ ਸਾਰਾ ਮਾਣ ਕਰਦੇ ਨੇ, ਸੋ thank. ਲਓ ਜੀ, ਕੁੜੀਆਂ ਵੀ ਕਿਹੜਾ ਘੱਟ ਨੇ, ਅਗਲੇ ਮੁੰਡੇ ਬੜੇ ਸਕੀਮੀ ਨੇ। ਬੁੱਧਵਾਰ ਨੂੰ ਇੱਕ ਸਕੀਮ ਜਿਹੀ ਆ ਚੱਲੀ, ਕਹਿੰਦੇ ਵੀ 2 ਪੀਜੇ ਮਿਲਦੇ 250 ਦੇ, ਲਿਆ ਕੇ ਖੁਸ਼ ਕਰ ਦਿੰਦੇ ਆਲੇ ਵੀ 250 ਦੇ 2 ਪੀਜੇ ਆ ਗਏ। ਇੱਧਰ ਲੈ ਵੀ ਇੱਧਰ ਪਿੰਕੀ ਵੀ ਆ ਗਈ, ਮਨੀ ਵੀ ਆ ਗਿਆ, ਸਿਮਰਨ ਵੀ ਆ ਗਈ, ਚਲੋ ਆਜੋ ਪੀਜ਼ਾ ਖਾ ਲਓ ਸਾਰੇ। ਲਓ ਜੀ, ਕਿੱਦਾਂ ਹੋ ਪਹਿਲੇ ਆਸ਼ਿਕ ਆਸ਼ਿਕ ਸੁਣੀ ਦੇ, ਹੋ ਪਹਿਲੇ ਆਸ਼ਿਕ ਆਸ਼ਿਕ ਸੁਣੀ ਦੇ, ਤੇ ਅੱਜ ਕੱਲ ਦੇ ਆਸ਼ਿਕ ਗੱਪੀ। ਹੋ ਪਹਿਲਾਂ ਆਸ਼ਿਕ ਸੀ ਨਦੀਆਂ ਚੀਰਦੇ, ਤੇ ਅੱਜ ਕੱਲ ਆੜ ਨੀ ਜਾਂਦੀ ਟੱਪੀ। ਹੋ ਲੱਸੀ ਪਿਲਾ ਕੇ ਪੱਟੀ ਚੋਬਰਾ ਗਲ ਗਲ ਵਰਗੀ ਜੱਟੀ। ਹੋ ਲੱਸੀ ਪਿਲਾ ਕੇ ਪੱਟੀ ਚੋਬਰਾ ਗਲ ਗਲ ਵਰਗੀ ਜੱਟੀ, ਲੱਸੀ ਪਿਲਾ ਕੇ ਪੱਟੀ ਚੋਬਰਾ ਗਲ ਗਲ ਵਰਗੀ ਜੱਟੀ। ਮੇਰੀ ਮੰਨ ਲੈ ਰਹਿਣ ਦੇ ਵਿਆਹ ਨੂੰ ਵੇ ਪਿੱਛੋਂ ਪੈ ਜੂ ਪਛਤਾਣਾ। ਹਾਏ ਵਿਆਹ ਕੇ ਚੰਡੀਗੜ੍ਹ ਦੀ ਵੇ ਖ਼ਰਚਾ ਚੱਕਿਆ ਨਹੀਂ ਜਾਣਾ, ਵਿਆਹ ਕੇ ਚੰਡੀਗੜ੍ਹ ਦੀ ਵੇ ਖ਼ਰਚਾ ਚੱਕਿਆ ਨਹੀਂ ਜਾਣਾ, ਵਿਆਹ ਕੇ ਚੰਡੀਗੜ੍ਹ ਦੀ ਵੇ ਖ਼ਰਚਾ ਚੱਕਿਆ ਨਹੀਂ ਜਾਣਾ।
ਪਹਿਲਾਂ ਆਪਣੇ ਮਾਂ-ਬਾਪ ਨਾਲ ਗੱਲ ਮੁਕਾ ਲਵੇ, ਗੱਲ ਕਰਨੀ ਆ ਪੂਰੀ ਵਿੱਚ ਵਿਚੋਲਾ ਪਾ ਲਵੇ। ਪਹਿਲਾਂ ਆਪਣੇ ਮਾਂ-ਬਾਪ ਨਾਲ ਗੱਲ ਮੁਕਾ ਲਵੇ, ਉਹ ਗੱਲ ਕਰਨੀ ਆ ਪੂਰੀ ਵਿੱਚ ਵਿਚੋਲਾ ਪਾ ਲਵੇ, ਉਹ ਗੱਲ ਕਰਨੀ ਆ ਪੂਰੀ ਸਾਬੀ ਵਿਚੋਲਾ ਪਾ ਲਵੇ। ਕੇਰਾਂ ਸੌਖਾ ਮਗਰੋਂ ਔਖਾ, ਕੇਰਾਂ ਸੌਖਾ ਮਗਰੋਂ ਔਖਾ ਵੇ ਪਿੱਛੋਂ ਵਰਤੂਗਾ ਭਾਣਾ। ਉਹ ਵਿਆਹ ਕੇ ਚੰਡੀਗੜ੍ਹ ਦੀ ਵੇ ਖਰਚਾ ਚੱਕਿਆ ਨਹੀਂ ਜਾਣਾ, ਵਿਆਹ ਕੇ ਚੰਡੀਗੜ੍ਹ ਦੀ ਵੇ ਖਰਚਾ ਚੱਕਿਆ ਨਹੀਂ ਜਾਣਾ, ਵਿਆਹ ਕੇ ਚੰਡੀਗੜ੍ਹ ਦੀ ਵੇ ਖਰਚਾ ਚੱਕਿਆ ਨਹੀਂ ਜਾਣਾ।
ਓ ਬੱਲੇ ਬੱਲੇ ਹੋ ਹੋ ਹੋ।
ਲੱਸੀ ਪਿਲਾ ਕੇ ਪੱਟੀ ਚੋਬਰਾ ਗਲ ਗਲ ਵਰਗੀ ਜੱਟੀ,
ਲੱਸੀ ਜੱਟੀ ਗਲ ਗਲ ਵਰਗੀ ਜੱਟੀ।
ਓ ਲੱਸੀ ਪਿਲਾ ਕੇ ਪੱਟੀ ਚੋਬਰਾ ਗਲ ਗਲ ਵਰਗੀ ਜੱਟੀ। ਮੇਰੀ ਮੰਨ ਲੈ ਰਹਿਣ ਦੇ ਵਿਆਹ ਨੂੰ ਵੀ ਪਿੱਛੋਂ ਪੈ ਜੂ ਪਛਤਾਉਣਾ। ਉਹ ਵਿਆਹ ਕੇ ਚੰਡੀਗੜ੍ਹ ਦੀ ਵੇ ਖਰਚਾ ਚੱਕਿਆ ਨਹੀਂ ਜਾਣਾ, ਵਿਆਹ ਕੇ ਚੰਡੀਗੜ੍ਹ ਦੀ ਵੇ ਖਰਚਾ ਚੱਕਿਆ ਨਹੀਂ ਜਾਣਾ, ਵਿਆਹ ਕੇ ਚੰਡੀਗੜ੍ਹ ਦੀ ਵੇ ਖਰਚਾ ਚੱਕਿਆ ਨਹੀਂ ਜਾਣਾ, ਵਿਆਹ ਕੇ ਚੰਡੀਗੜ੍ਹ ਦੀ ਵੇ ਖਰਚਾ ਚੱਕਿਆ ਨਹੀਂ ਜਾਣਾ, ਵਿਆਹ ਕੇ ਚੰਡੀਗੜ੍ਹ ਦੀ ਵੇ ਖਰਚਾ ਚੱਕਿਆ ਨਹੀਂ ਜਾਣਾ, ਵਿਆਹ ਕੇ ਚੰਡੀਗੜ੍ਹ ਦੀ ਵੇ ਖਰਚਾ ਚੱਕਿਆ ਨਹੀਂ ਜਾਣਾ।